ਆ ਲਓ ਜੀ, ਆਪਾਂ ਵਿਆਹ ਦੇਖ ਚੁੱਕੇ ਆ। ਖੋਆ ਆਪਾਂ ਕੱਢਿਆ, ਅੱਜ ਸਵੇਰੇ ਸਵੇਰੇ ਦੁੱਧ ਮੰਗਾਇਆ। ਕਿਤੋਂ? ਗੁੱਜਰਾਂ ਤੋਂ, ਹਨਾ?
ਗੁੱਜਰਾਂ ਤੋਂ ਦੁੱਧ।
ਹਾਂ।
ਅੱਗੇ ਵੀ ਉਹੀ ਦੇ ਕੇ ਜਾਂਦਾ ਆਪਣੇ।
ਅੱਗੇ ਵੀ ਉਹੀ ਦੇ ਕੇ ਜਾਂਦਾ। ਖੋਆ ਵਧੀਆ ਨਿਕਲਦਾ ਉਹਨਾਂ ਦੇ ਦੁੱਧ ਦਾ। ਤੇ ਸਾਜਰੇ ਹੀ ਲਾ ਲਿਆ। ਮੰਮੀ ਫੇਰਨ ਲੱਗੇ ਸੀਗੇ, ਪਰ ਹੁਣ ਉਹ ਥੋੜਾ ਜਿਹਾ ਭਾਰਾ ਵੀ ਆ, ਹਨਾ? ਖੁਰਚਣਾ ਵੀ ਭਾਰਾ ਲੱਗਦਾ ਹੋਊਗਾ ਨਾ। ਹਾਂ, ਛੋਟੇ ਨਾਲ ਤਾਂ ਕੱਢਿਆ ਜਾਂਦਾ, ਪਰ ਵੱਡੇ ਨਾਲ ਨਹੀਂ ਕੱਢ ਹੁੰਦਾ। ਤਾਂ ਕਰਕੇ ਕਿੰਨਾ ਕੁ ਟਾਈਮ ਲੱਗੂ? ਕਿੰਨਾ ਟਾਈਮ ਹੋ ਗਿਆ? ਘੰਟਾ ਹੋ ਗਿਆ?
ਇਹ ਨਾ ਘੰਟੇ, 2 ਘੰਟੇ ਹੋ ਗਏ।
10:30 ਵਜੇ ਲੱਗੇ ਸੀਗੇ।
ਹਾਂ, 10:30 ਵਜੇ।
ਫੇਰ 12:30 ਹੋ ਗਏ। ਨਹੀਂ ਹੋਏ ਹੋਣੇ।
12:15 ਹੋ ਗਏ। ਮੈਂ ਦੇਖੇ, ਮੈਂ ਤਾਂ ਟਾਈਮ ਨਹੀਂ ਦੇਖਿਆ।
11:30 ਹੋਏ ਹੋਣਗੇ ਜਾਂ 11:45। ਇੰਨਾ
ਮੈਂ ਟਾਈਮ ਨਹੀਂ ਦੇਖਿਆ। ਮੈਂ ਤਾਂ ਪਹਿਲਾਂ ਵੀ ਨਹੀਂ ਦੇਖਿਆ ਟਾਈਮ ਜਦ ਸਟਾਰਟ ਕਰਿਆ।
ਮੰਮੀ ਨੇ ਦੇਖਿਆ, ਮੰਮੀ ਟਾਈਮ ਨੋਟ ਕਰ ਲੈਂਦੇ ਨੇ ਨਾ ਵੀ ਕਿੰਨਾ ਟਾਈਮ ਲੱਗਦਾ। 15 ਲੀਟਰ ਦੁੱਧ ਸੀਗਾ।
15 ਲੀਟਰ।
ਦੇਖਦੇ ਆ ਇਹ ਚੋਂ ਕਿੰਨਾ ਨਿਕਲਦਾ ਖੋਆ। ਹੁਣ ਤਾਂ 4 ਕੁ ਲੀਟਰ ਚੋਂ ਕਹਿੰਦੇ ਨੇ ਕਿਲੋ ਨਿਕਲ ਆਉਂਦਾ।
ਅੱਛਾ, ਇਹ ਹਿਸਾਬ ਦਾ ਕਿ ਫਿਰ ਨਿਕਲੂਗਾ ਤੇਰਾ, ਯਾਨੀ ਪਾਈਆ ਘੱਟ ਨਿਕਲੂ 3 ਕਿਲੋ ਤੇ।
3, 3.5 ਕਿਲੋ ਚਾਹੀਦਾ ਘੱਟੋ ਘੱਟ।
ਹਾਂ, 3.5 ਚਾਹੀਦਾ ਇਹ ਚੋਂ ਨਿਕਲਣਾ। ਇੱਕ ਚੁੱਲ੍ਹਾ ਵੀ ਥੋੜਾ ਛੋਟਾ ਹੈ ਤਾਂ ਵੈਸੇ ਜੇ ਲੋਹ ਵਗੈਰਾ ਆਪਾਂ ਬਣਾ ਕੇ ਨਾ ਇੱਟਾਂ ਦੀ, ਉਹਦੇ ਤੇ ਉਹ ਕਰ ਲੈਂਦੇ, ਬਹੁਤ ਛੇਤੀ ਬਣਨਾ ਸੀਗਾ।
ਗਾਂ ਵਾਸਤੇ ਨਹੀਂ ਕਰੇ। ਗਲਤੀ।
ਚਲੋ, ਇੱਟਾਂ ਰੱਖ ਕੇ ਚਾਰ ਬਣਾ ਲੈਣਾ ਸੀ, ਨਾਲੇ ਖੁੱਲੇ 'ਚ ਵਧੀਆ, ਧੁੱਪ ਕਿੰਨੀ ਵਧੀਆ।
ਨਾ, ਧੁੱਪ ਨਹੀਂ ਹੈਗੀ, ਧੁੱਪ ਨਹੀਂ ਸਾਨੂੰ ਸੇਕ।
ਕਿਹਾ ਸੀ ਤੁਸੀਂ ਵੀਰ ਜੀ ਨੇ?
ਮੈਂ ਪੁੱਛਿਆ ਸੀ, ਕਿਹਾ ਨਹੀਂ, ਪੁੱਛਿਆ ਸੀ।
ਅੱਛਾ, ਮੰਗੇ ਤੇ ਕਹਿੰਦੇ ਕਿਹਾ ਸੀ।
ਮੈਂ ਕਿਹਾ ਵੀ ਕੰਮ ਤਾਂ ਇਹ ਨਹੀਂ ਕਰਨਾ, ਮੈਨੂੰ ਕਹਿਣ ਦੀ ਕੀ ਲੋੜ ਆ? ਮੈਂ ਕਿਹਾ ਫਿਰ ਕਹੂਗਾ ਵੀਰਾ ਮੈਨੂੰ ਇੱਧਰ ਕਹਿੰਦਾ।
ਤੁਸੀਂ ਚੁੱਲ੍ਹਾ ਕਿਹਾ ਸੀ, ਮੈਂ ਕਿਹਾ ਚੁੱਲ੍ਹਾ ਤਾਂ ਫਿਰ ਚਲ ਇੱਥੇ ਹੀ ਪਿਆ ਰਹਿਣ ਦਿੰਦੇ ਆ। ਉਹ ਪਰ ਇੱਟਾਂ ਦਾ ਕਹਿੰਦੇ ਆ ਵੀ ਇੱਟਾਂ ਰੱਖ ਕੇ ਨਾ।
ਵਧੀਆ ਸੀ ਅੱਜ, ਮੌਸਮ ਵਧੀਆ ਸੀ, ਬੱਦਲ ਤਾਂ ਹੈ ਨਹੀਂ ਸੀ, ਬਾਹਰ ਵਧੀਆ ਬਣਨਾ ਸੀ, ਲੋਟ ਆਉਣਾ ਸੀ।
ਉੱਥੇ
ਕੋਈ ਹੁਣ ਤਾਂ ਚੱਲਦਾ ਕੰਮ, ਚਲਾਈ ਚੱਲੋ।
ਹੁਣ ਹੋ ਗਿਆ ਕੰਮ, ਨੇੜੇ ਆ।
ਕਿੰਨੇ ਕਿਲੋ?
15।
15 ਕਿਲੋ। 15 ਕਿਲੋ ਚ ਕਿੰਨਾ ਖੋਆ ਨਿਕਲਿਆ ਹੋਊਗਾ?
ਪੌਣੇ ਕੁ ਚਾਰ।
ਹੈਂ?
ਚਾਰ, 3.5, 3.5, 3.75।
ਉਦਣ ਮੈਂ 4 ਕਿਲੋ ਗਾਂ ਦਾ ਦੁੱਧ ਸੀਗਾ, ਉਹ ਚ ਨਿਕਲਿਆ ਸੀ ਜ਼ਿਆਦਾ, ਪੌਣਾ ਕਿਲੋ ਨਿਕਲਿਆ ਸੀ, ਮਤਲਬ 800 ਗ੍ਰਾਮ ਨਿਕਲਿਆ ਸੀ ਪੂਰਾ।
ਇਹ ਚੋਂ ਫਿਰ ਮੈਨੂੰ ਲੱਗਦਾ ਕਿਲੋ ਨਿਕਲਦਾ। ਚਾਰ ਵਾਲੇ ਚੋਂ, ਮੱਝ ਦੇ ਚੋਂ।
ਇਹ ਚੋਂ ਕਿਲੋ ਫਿਰ ਹੋ ਗਿਆ, ਫਿਰ 3 ਕਿਲੋ ਨਿਕਲੂ ਹੈ।
3, 3.5 ਕਿਲੋ।
ਹਾਂ, 3, 3.5।
3.5 ਨਿਕਲੂਗਾ, ਹਾਂਜੀ।
ਹੈਂ?
ਕਿੰਨੇ ਨਿਕਲਦੇ ਗਾਂ ਦੇ, ਕਾਈ ਦੇ?
800।
800 ਗ੍ਰਾਮ ਦੇ ਕਿਲੋ।
4 ਕਿਲੋ ਚੋਂ।
ਹਾਂ, ਉਹ ਗਾਂ ਵਾਲੇ ਚ ਵੱਧ ਨਿਕਲਦਾ, ਮੈਂ ਕਹਿੰਦਾ ਉਹ ਚ ਪਾਊਡਰ ਉਹ ਵੱਧ ਹੁੰਦਾ। ਹੁੰਦਾ ਉਹ 'ਚ ਫਰਕ ਹੈ ਕਹਿੰਦੇ, ਗਾਂ ਵਾਲੇ ਚ ਵੱਧ ਨਿਕਲਦਾ।
ਦੇਖਦੇ ਆ ਫਿਰ ਕਿੰਨਾ ਕੁ ਨਿਕਲਦਾ ਹਜੇ। ਆ ਲਓ ਜੀ, ਸਵੇਰ ਦੇ ਲੱਗੇ ਹੋਏ ਆ ਆਪਾਂ ਖੋਆ ਕੱਢਣ, ਪਰ ਚਾਹ ਦੇ ਟਾਈਮ ਤੱਕ ਹੋਇਆ ਨਹੀਂ ਤਿਆਰ, ਹੈ ਨਾ? ਬੱਚਿਆਂ ਤੱਕ ਸ਼ਾਇਦ ਹੋ ਜਾਊਗਾ। ਬਣਨ ਵਾਲਾ ਹੀ ਆ, ਹੁਣ ਤਾਂ ਗੱਦੇ 'ਚ ਪੈ ਰਹੇ ਨੇ।
ਚਾਹ ਸੁੱਕੀ ਪੀਣੀ ਪੈਣੀ ਆ।
ਚਾਹ ਤਾਂ ਆਪਣੇ ਪੀਣੀ ਪੈਣੀ ਆ, ਹਾਂ, ਬਾਅਦ 'ਚ ਖਾ ਹੋਊਗਾ ਤਾਂ ਚਾਹ ਤੋਂ। ਅੱਗ ਵੀ ਬਲਦੀ ਆ ਤੇ ਇੱਧਰ ਆਪਾਂ ਅੰਦਰ ਨਾਲ ਦੀ ਨਾਲ ਆਟਾ ਮੈਂ ਕਿਹਾ ਮੈਂ ਅੰਦਰ ਭੁੰਨਦੀ ਆ ਤੇ ਘਿਓ ਪਾ ਕੇ ਥੋੜਾ ਜਿਹਾ, ਫਿਰ ਸ਼ਾਇਦ ਬੱਚਿਆਂ ਦੇ ਆਉਣ ਤੱਕ ਤਿਆਰ ਹੋ ਜਾਊਗਾ। ਜੇ ਹੋ ਜਾਵੇ ਤਾਂ ਵਧੀਆ ਹੀ ਆ। ਦੇਖਦੇ ਆ ਆਪਾਂ ਕਿੰਨਾ ਕੁ ਘਿਓ ਪੈਂਦਾ, ਕਿਉਂਕਿ ਖੋਏ ਦੇ ਵਿੱਚ ਵੀ ਘਿਓ ਹੁੰਦਾ। ਘਿਓ ਪਊਗਾ ਤਾਂ ਥੋੜਾ ਹੀ ਸੁੱਕ ਭਰੂੜਾ ਜਿਹਾ ਭੁੰਨ ਹੋਊਗਾ। ਫਿਰ ਤੁਹਾਨੂੰ ਦਿਖਾਉਂਦੇ ਆ ਤਿਆਰ ਕਰਕੇ ਵੀ ਕਿਹੋ ਜਿਹਾ ਬਣਿਆ ਖੋਆ ਤੇ ਖੋਆ ਕਿੰਨਾ ਨਿਕਲਿਆ। ਹਾਂਜੀ, ਆਟੇ 'ਚ ਇੰਨਾ ਕੁ ਘਿਓ ਬਹੁਤ ਆ, ਕਿਉਂਕਿ ਖੋਏ 'ਚ ਵੀ ਜ਼ਿਆਦਾ ਘਿਓ ਹੀ ਹੁੰਦਾ। ਇੰਨਾ ਕੁ ਸੇਕ ਲੱਗਦੇ ਜਦੋਂ ਇਹਨੇ ਭੁੱਜ ਜਾਣਾ।
ਸਾਰੇ ਆਪਣੀ ਆਪਣੀ ਚਾਹ ਪੀ ਲਓ, ਮੇਰੀ ਕੋਈ ਗਰੰਟੀ ਨਹੀਂ ਵੀ ਚਾਹ ਠੰਡੀ ਹੋ ਜੂ।
ਖੋਏ ਦੀ ਉਡੀਕ 'ਚ ਸੁੱਕੀ ਹੋਈ ਚਾਹ ਪੀ ਲਈ।
ਨਹੀਂ, ਮੈਂ ਆਪਾਂ ਰਸ ਖਾਧਾ ਭਾਈ ਇੱਕ।
ਰਸ ਨਾਲ ਚਾਹ ਪੀਤੀ ਹੈ, ਠੀਕ ਆ।
ਮੰਮੀ ਨੂੰ ਡੈਡੀ ਨੂੰ ਦਿੱਤਾ, ਮੈਂ ਆਪਦਾ ਖਾ ਲਿਆ।
ਠੀਕ ਹੈ ਜੀ, ਠੀਕ ਹੈ।
ਸੁੱਕੀ ਨਹੀਂ ਪੀਂਦੇ ਹੈਗੇ।
ਇੱਧਰ ਆਪਾਂ ਵੀ
ਆਪਾਂ ਵੀ ਚਾਹ ਚੱਕ ਲੈਂਦੇ ਆਪਣਾ ਰਸ।
ਇੱਧਰ ਦੇਖੋ, ਚਾਹ ਬਣਾਉਣ ਵਾਲਾ ਕਹਿੰਦਾ ਮੇਰੀ ਕੋਈ ਗਰੰਟੀ ਨਹੀਂ ਵੀ ਚਾਹ ਠੰਡੀ ਹੋ ਗਈ।
ਹਾਂ।
ਮੈਂ
ਗਰਮਾ ਗਰਮ ਪੀਵੋ ਜੀ ਤੁਸੀਂ ਵੀ ਚਾਹ ਕੇ। ਚਾਹ ਪੀਣ ਲੱਗੇ ਅਸੀਂ।
ਖੋਆ ਬਾਅਦ ਚ ਮਿਲੂਗਾ, ਬੱਚਿਆਂ ਤੱਕ ਵੀ ਬਣ ਜਾਵੇ ਜੇ ਨਾ।
ਨਹੀਂ, ਬੱਚਿਆਂ ਵਾਲਾ ਨਹੀਂ ਨਹੀਂ, ਹੁਣ ਨਹੀਂ, ਬੱਚੇ ਤੱਕ ਜਾਨੂੰ ਆ ਕੇ ਨਾ ਚਾਹ ਪੀਣੀ।
ਨਹੀਂ, ਬੱਚੇ ਆਉਣੇ ਵਾਲੇ 10 ਮਿੰਟ ਤੱਕ।
ਹਾਂ, ਚਲੋ ਤਾਂ ਬਾਅਦ ਚ ਵੀ ਲੈ ਲੈਣਗੇ। ਦੇਖਾਂ, ਮੇਰਾ ਵੀ ਆਟਾ ਭੁੱਜ ਰਿਹਾ ਅੰਦਰ। ਆਟੇ ਨੂੰ ਲੱਗੂਗਾ ਹਜੇ ਸੇਕ।
ਪਹਿਲੀ ਵਾਰ ਜ਼ਿੰਦਗੀ 'ਚ ਜੀ ਬਸ 5 ਮਿੰਟ ਮਿਲੇ ਨੇ ਮੈਨੂੰ।
ਕੀਤੀਆਂ ਹੋਈਆਂ ਚੇਂਜ।
ਬਸ ਉਹ ਵੀ ਚਾਹ ਪੀ ਰਹੇ ਨੇ ਸਾਰੇ, ਹਨਾ?
ਹਾਂਜੀ।
ਬਸ ਉਧਰ ਨਵਦੀਪ ਆਟਾ ਭੁੰਨ ਰਹੇ ਸੀ, ਜਗਰੂਪ ਵਿਚਾਰਾ ਆਟੇ ਦੇ ਵਿੱਚ ਖੁਰਚਣਾ ਫੇਰਨ ਲਾਤਾ। ਇੱਧਰ ਮੈਂ ਤਾਂ ਆਪੇ ਧੱਕੇ ਦੇ ਲੱਗੀ ਹਾਂ, ਮੇਰੇ ਤੇ ਤਾਂ ਵਿਸ਼ਵਾਸ ਬਹੁਤ ਕਰਦੀ ਹਾਂ ਜੀ।
ਦੇਖੋ ਜੀ, ਕੰਮ ਕਿਵੇਂ ਦੜਾ ਦੜ ਕਰ ਰਿਹਾ।
ਇੱਧਰ ਅਸੀਂ ਸੈਲਫ ਤੇ ਬੈਠ ਕੇ।
ਉਧਰ ਆਟਾ ਭੁੰਨ ਹੋ ਰਿਹਾ, ਸਮੈਲ ਵੀ ਆਉਣ ਲੱਗੀ ਆਟੇ ਦੀ ਪਹਿਲਾਂ ਹੀ। ਤੇ ਉਧਰੋਂ ਨਵਦੀਪ ਲੱਗੀ ਹੋਈ ਆ।
ਇੱਧਰ ਖੋਆ।
ਸਾਰਾ ਖੋਆ ਮੈਂ ਹੀ ਕੱਢਿਆ ਜੀ।
ਸਾਰਾ ਹੀ।
ਸਵੇਰ ਦੀ ਜਿਉਂ ਉੱਠੀ ਆ, ਬਸ ਬੱਚੇ ਸਕੂਲ ਗਏ ਨੇ, ਜੱਦੀ ਲਾਈ ਹੋਈ ਆ।
ਸਬੂਤ ਹੋਣ ਦੇ ਬਾਵਜੂਦ ਵੀ ਬੰਦਾ ਝੂਠ ਬੋਲੀ ਜਾਂਦਾ। ਇਦੋਂ ਮਾੜਾ ਸਮਾਂ ਕਦੋਂ ਆਊਗਾ ਕਿਸੇ ਤੇ?
ਦੇਖ ਲਓ ਜੀ, ਸਵੇਰ ਦੀ
ਸਬੂਤ ਸਾਰੇ ਨਾਲ ਹੀ ਨਾਲ ਦੀ ਮਿਲ ਜਾਣੇ ਨੇ।
ਸਬੂਤ ਸਾਰੇ ਨਾਲ ਨੇ ਸਾਰੇ।
ਹਾਂ, ਵੀ ਕੌਣ ਕਿੱਥੇ ਕਦ ਬੈਠਾ ਸੀ।
ਬਾਹਾਂ ਥੱਕ ਗਈਆਂ ਜੀ। ਕਮੈਂਟ ਕਰਕੇ ਦੱਸਿਓ ਵੀ ਪਲੀਜ਼ ਇਹਨਾਂ ਨੂੰ ਕਹੋ ਵੀ ਮੇਰੇ ਤੋਂ ਇੰਨਾ ਕੰਮ ਨਾ ਕਰਾਇਆ ਕਰਨ। ਦੇਖੋ ਤੁਸੀਂ
ਜ਼ਰੂਰੀ ਇਹ ਨਹੀਂ ਹੈ ਵੀ ਇਹੀ ਕੰਮ, ਕੰਮ ਹੋਰ ਵੀ ਬਹੁਤ ਸੀਗੇ।
ਨਿੱਕੀ ਜਿਹੀ ਜਾਨ ਤੋਂ ਇੰਨਾ ਕੰਮ ਸਾਰੇ ਟੱਬਰ ਦਾ ਕਰਾਉਣਾ ਕਿਤੇ। ਆਹ ਦੇਖੋ ਜੀ, ਕਿੱਡਾ ਹੁਣ ਕੜਾਹੀ 'ਚ ਸਵੇਰ ਦੀ ਲੱਗੀ ਹੋਈ ਆ, ਦੇਖ ਲਓ ਜੀ, ਥੱਕੀ ਪਈ ਆ ਮੈਂ।
ਕਿੰਨਾ ਖੋਆ, ਹਾਂ, ਕੱਢਿਆ। ਥੱਕੇ ਪਏ ਆ। ਇੱਧਰ ਆਟਾ ਵੀ, ਤੁਸੀਂ ਸਵੇਰ ਦੇ ਲੱਗੇ ਹੋਏ ਹੋ?
ਅਸੀਂ ਸਵੇਰ ਦੇ, ਮੈਂ ਤਾਂ ਸਵੇਰ ਦੇ ਲੱਗੇ ਹੋਏ ਆ।
ਉਹ ਤਾਂ ਵੀਡੀਓ 'ਚ ਨਾਲ ਦੀ ਨਾਲ ਦਿਖ ਜਾਣਾ ਵੀ ਕੌਣ ਲੱਗਿਆ ਹੋਇਆ।
ਸਾਡੇ ਤਾਂ ਕੰਮ ਹੀ ਨਹੀਂ।
ਆਟਾ ਥੋੜਾ ਜਿਹਾ ਵਧੀਆ ਹੋਰ ਭੁੰਨ ਲਈਏ, ਹੈਨਾ?
ਹਾਂ, ਥੋੜ੍ਹਾ।
ਸਮੈਲ ਤਾਂ ਆਉਂਦੀ ਹੈ, ਫਿਰ ਖੋਆ ਉਨਾ ਹੀ ਸਵਾਦ ਬਣੂਗਾ।
ਉਨਾ ਹੀ ਸਵਾਦ ਬਣੂਗਾ। ਥੋੜਾ ਚਿੱਟਾ ਜਿਹਾ ਦਿਖਦਾ ਨਾ।
ਹਾਂਜੀ, ਹਾਂ।
ਰੰਗ ਜਿਹਾ ਬੜਿਆ ਨਹੀਂ।
ਆ ਲਓ ਜੀ, ਆਟਾ ਆਪਾਂ ਭੁੰਨ ਲਿਆ ਬੱਚੇ ਵੀ ਆ ਗਏ ਸਕੂਲ ਤੋਂ ਤੇ ਖੋਏ ਨੂੰ ਹਜੇ ਥੋੜਾ ਜਿਹਾ ਟਾਈਮ ਹੋਰ ਲੱਗੂਗਾ, ਕਿਉਂਕਿ ਪਿੱਛੋਂ ਗੱਦੇ ਜਿਹੇ ਵੱਜਣ ਲੱਗ ਜਾਂਦੇ ਨੇ ਨਾ ਖੋਏ ਦੇ, ਫਿਰ ਇਦਾਂ ਹੁੰਦਾ ਵੀ ਛਿੱਟਾ ਨਾ ਪੈ ਜਾਵੇ ਉੱਤੇ, ਕਿਉਂਕਿ ਗਰਮ ਵੀ ਬਹੁਤ ਹੁੰਦਾ ਫਿਰ ਉਹ ਤਾਂ ਸੇਕ, ਤਾਂ ਕਰਕੇ ਥੋੜੀ ਜਿਹੀ ਆਪਾਂ ਅੱਗ ਘੱਟ ਰੱਖੀ ਹੋਈ ਆ। ਤੇ ਆਟਾ ਆਪਣਾ ਅੰਦਰ ਭੁੱਜ ਗਿਆ, ਇਹੋ ਜਿਹਾ ਰੰਗ ਕਰਿਆ ਦੇਖੋ। ਗੈਸ ਆਪਾਂ ਕਰਤਾ ਬੰਦ। ਤੇ ਜਸ਼ਮਨ ਤੇ ਅਰਮਾਨਪ੍ਰੀਤ ਆ ਗਏ ਸਕੂਲ ਤੋਂ। ਅਰਮਾਨਪ੍ਰੀਤ ਨੇ ਹਜੇ ਬੈਗ ਵੀ ਲਾਇਆ ਨਹੀਂ ਹੈਗਾ, ਜਦੇ ਕਿਚਨ 'ਚ ਮੰਮਾ ਕੀ ਬਣ ਰਿਹਾ ਹੈਨਾ। ਪਰ ਚਾਹ ਹਜੇ ਓਕਣੇ ਪੀਣੀ ਪੈਣੀ ਆ, ਫਿਰ ਬਾਅਦ 'ਚ ਖਾ ਲਿਓ ਹਨਾ। ਹਾਂ, ਬਾਅਦ 'ਚ ਖਾ ਲਿਓ। ਜਸ਼ਮਨਪ੍ਰੀਤ ਹਜੇ ਕੀ ਕਰ ਰਹੇ ਆ?
ਚਲਾ ਮੜੀ।
ਕੀ ਹੋ ਗਿਆ, ਠੀਕ ਨਹੀਂ ਇਹ?
ਇਹ ਕਹਿੰਦਾ ਪਤਾ ਨਹੀਂ ਸਵੇਰ ਨਾਲ ਵੀ ਸੀਟ ਉਹਨੇ ਮੇਰੀ ਲੈ ਲਈ। ਮੈਂ ਦੀਦੀ ਨੂੰ ਕਿਹਾ, ਦੀਦੀ ਕਹਿੰਦੀ ਚੱਲ ਕੋਈ ਨਾ, ਉਹਨੂੰ ਬਹਿ ਲੈਣ ਦੇ। ਮੈਂ ਕਿਹਾ ਕੋਈ ਨਾ, ਫਿਰ ਤੂੰ ਤਾਂ ਦੀਦੀ ਕੋਲ ਬੈਠਾ ਸੀ। ਕਹਿੰਦਾ ਉਹ ਆਪਦੀ ਹਮੇਸ਼ਾ ਆਕੜ ਕਿਉਂ ਰੱਖਦਾ ਇੰਨੀ ਬੈਂਚ, ਮੈਨੂੰ ਹਮੇਸ਼ਾ ਥਾਲੀ
ਹਾਂ, ਸਹੀ ਗੱਲ ਆ। ਬੈਗ ਲਾ ਦਿਓ ਜੀ ਅਰਮਾਨ। ਹਾਂਜੀ, ਆਹ ਦੇਖੋ ਜੀ ਅਰਮਾਨਪ੍ਰੀਤ ਦੇ ਕੰਮ। ਸਕੂਲ 'ਚ ਅਸੀਂ ਲੰਚ ਨਹੀਂ ਕਰਨਾ। ਸਕੂਲ 'ਚ ਕਦੇ ਨਹੀਂ ਕਰੇ ਅਸੀਂ?
ਉੱਥੇ ਜੀ ਨਹੀਂ ਕਰਦਾ ਕਿ ਮੈਂ ਇੱਕ ਪਰੌਂਠਾ ਖਾ ਲਿਆ ਸੀ, ਭੁੱਖ ਲੱਗੀ।
ਅੱਜ ਅਸੀਂ ਸੁੱਖ ਨਾਲ ਲੈ ਗਏ ਸੀ ਇੱਕ ਪਰੌਂਠਾ ਸਬਜ਼ੀ ਦੇ ਨਾਲ ਤੇ ਇੱਕ ਮੈਂ ਇਹਨੂੰ ਰੋਟੀ ਪਾਤੀ ਸੀ ਸਿੰਪਲ। ਮੈਂ ਕਿਹਾ ਵੀ ਇਹਨੇ ਪਤਾ ਨਹੀਂ ਵੀ ਪਰੌਂਠਾ ਖਾਊ ਕਿ ਨਹੀਂ। ਉਹ ਖਾ ਜਾਂਦਾ ਅੱਧਾ ਕੁ। ਤੇ ਬਾਕੀ ਅਸੀਂ ਹੁਣ ਘਰੇ ਬੈਗ ਵੀ ਨਹੀਂ ਲਾਇਆ, ਕਿਚਨ 'ਚ ਆ ਕੇ ਸਿੱਧਾ ਟਿਫਨ ਕੱਢੀ। ਹੁਣ ਉਹੀ ਸਬਜ਼ੀ ਸਾਨੂੰ ਸਵਾਦ ਲੱਗਣ ਲੱਗੀ, ਗਰਮ ਵੀ ਨਹੀਂ ਕਰੀ, ਉੱਕਣੇ ਠੰਡੀ ਉਹ ਰੋਟੀ, ਠੰਡੀ ਉਹ ਸਬਜ਼ੀ। ਬੈਗ ਵੀ ਉਦਾਂ ਹੀ ਹਜੇ ਉੱਕਣੇ ਅਸੀਂ ਆ ਗਏ, ਹੈਨਾ। ਉਹ ਤਾਂ ਲੰਚ ਕਰਿਆ ਕਰੋ।
ਉੱਥੇ ਜੀ ਨਹੀਂ ਕਰਦਾ।
ਅੱਧਾ ਪੈ ਬਹੁਤ ਵਧੀਆ। ਤੂੰ ਦੱਸ ਭਾਈ, ਅੱਧਾ ਕਿੰਨਾ ਕੁ ਹੋ ਗਿਆ? ਥੋੜਾ ਪਾ ਲਾ, ਥੋੜਾ ਜਿਹਾ ਬਸ। ਕੜਛੀ ਕੁ ਨਾ ਕਿ ਨਹੀਂ, ਇੰਨਾ ਕੁ ਪਾ ਦੇ। ਚਲ ਬਹੁਤ ਆ। ਤੇ ਫਿਰ ਹੁਣ ਦਿਨ ਵੀ ਥੋੜੇ ਰਹਿ ਗਏ, ਖਾਧਾ ਜਾਣਾ ਨਹੀਂ। ਉਹ ਇਹ ਥੱਲੇ ਕਰ ਲਿਆ ਹੁਣ ਬਸ।
ਹਾਂਜੀ ਹਾਂ, ਹਾਂਜੀ, ਵੱਟ ਦਿਓ ਹੁਣ। ਕਿਹੋ ਜਿਹਾ ਲੱਗਿਆ? ਕਿੱਦਾਂ ਲੱਗਿਆ? ਵਧੀਆ ਲੱਗਿਆ। ਲਓ ਜੀ, ਖੋਆ ਆਪਾਂ ਕੱਢ ਲਏ ਆ। ਰੰਗ ਆਇਆ ਬਹੁਤ ਸੋਹਣਾ ਖੋਏ ਦਾ, ਕਲਰ। ਆਟਾ ਵੀ ਠੀਕ ਆ ਹਨਾ?
ਹਾਂ, ਆਟਾ ਵੀ ਵਧੀਆ ਬਣ ਗਿਆ।
ਆਟਾ ਉਟਾ ਵੀ ਠੀਕ ਆ, ਸਾਰਿਆਂ ਨੇ ਕਰਿਆ ਟੇਸਟ।
ਦੇਖੋ, ਠੀਕ ਆ?
ਭੋਗ ਆਪਾਂ ਲਵਾਤਾ ਤੇ ਹੁਣ ਪਿੰਨੀਆਂ ਵੱਟਾਂਗੇ।
ਪਿੰਨੀਆਂ ਦਾ ਸਾਈਜ਼ ਦੇਖਿਓ ਤਾਂ।
ਦਿਖਾਵਾਂਗੇ ਨਾਲ ਦੀ ਨਾਲ। ਠੀਕ ਹੈ, ਮਿੱਠਾ ਵਗੈਰਾ ਹੈਨਾ, ਸਾਰਾ ਠੀਕ ਹੈ।
ਲੈ ਬਈ।
ਬੱਚੇ ਵੀ ਕਰ ਰਹੇ ਨੇ ਟੇਸਟ।
ਹੁਣ ਸੇਵਾ ਕਰੋ ਤੁਸੀਂ ਪਿੰਨੀਆਂ ਦੀ।
ਡੈਡੀ ਨੂੰ ਵੀ ਦਿਆਓ।
ਦੇ ਲੈ।
ਦੇ ਤਾ।
ਚਲੋ।
ਚਲੋ।
ਚੱਲ ਮੰਮੀ ਨੇ ਰੀਲ ਬਣਾ ਦੇ। ਚੱਲ ਚੱਲ।
ਪਿੰਨੀ ਬਸ, ਹਾਂ, ਇਹ ਤੋਂ ਵੱਡਾ ਸਾਈਜ਼ ਨਾ ਹੋਵੇ ਫਿਰ ਕੀ ਬਣਦਾ।
ਬਹੁਤ ਸੋਹਣਾ ਕਲਰ ਆਇਆ, ਬਹੁਤ ਵਧੀਆ। ਟਾਈਮ ਤਾਂ ਲੱਗ ਗਿਆ ਬਹੁਤ ਜ਼ਿਆਦਾ, ਕਈ ਘੰਟੇ ਲੱਗ ਗਏ। ਅਰਮਾਨਾ, ਪ੍ਰਾਂਤ ਪਈ ਆ ਬੱਚੇ, ਇਹ ਲਿਆ ਦੇ। ਤੇ ਹਾਂਜੀ, ਆ ਲਓ ਜੀ, ਆਹਾ ਖੋਆ ਆਪਣਾ ਬਣ ਗਿਆ, ਕਲਰ ਆਇਆ ਬਹੁਤ ਵਧੀਆ। 15 ਕਿਲੋ ਦੇ ਵਿੱਚੋਂ ਖੋਆ ਬਹੁਤ ਵਧੀਆ ਨਿਕਲ ਆਇਆ ਸੀਗਾ ਤੇ 4.5 ਕਿਲੋ ਖੋਆ ਵੀ ਆਪਾਂ ਪੂਰਾ ਰਾੜਿਆ, ਆਟਾ ਵਗੈਰਾ ਆਪਾਂ ਭੁੰਨ ਕੇ ਪਾ ਲਿਆ, ਮਿੱਠਾ ਵੀ ਬਹੁਤ ਵਧੀਆ, ਠੀਕ ਹੈ।
ਬੜੇ ਹਲਵਾਈ ਸਾਹਿਬ।
ਤੇ ਸਾਰਿਆਂ ਨੇ ਕਰਿਆ ਟੇਸਟ, ਬਹੁਤ ਵਧੀਆ, ਬਹੁਤ ਜ਼ਿਆਦਾ ਟੇਸਟੀ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।
ਬੁੱਕ ਕਰਨਾ ਹੋਇਆ ਹਲਵਾਈ।
ਜੇ ਕਿਸੇ ਨੇ ਬੁਕਿੰਗ ਕਰਨੀ ਹੈ, ਹਾਂ ਤਾਂ ਕਰ ਲਿਓ।
ਹਾਂਜੀ ਹਾਂਜੀ, ਕਿਰਨਦੀਪ ਰਾਜੂ ਨੂੰ ਕਰ ਸਕਦੇ ਹੋ, ਮੈਂ ਸਵੇਰ ਦੀ ਲੱਗੀ ਹੋਈ, ਥੱਕੀ ਪਈ ਹਾਂ।
ਹਾਂ।
ਕੋਈ ਗੱਲ ਨਹੀਂ।
ਸਾਰੇ, ਸਹੀ ਗੱਲ ਹੈ।
ਮੈਂ ਦਿੰਦੀ ਹੈਗੀ।
ਹਾਂ, ਬੁਕਿੰਗ ਜ਼ਰੂਰ ਕਰੋ। ਇਹ ਪਹੁੰਚ ਜਾਣਗੇ, ਸਾਰਾ ਖੋਆ ਦੀਦੀ ਨੇ ਕੱਢਿਆ, ਕਿਉਂਕਿ ਇਹ ਜਿਹਦੇ ਟਾਈਮ ਸਿਰ ਸਾਜਰੇ ਉੱਠ ਕਰਦੇ ਨੇ ਨਾ, ਸਾਜਰੇ ਪਹੁੰਚਣਗੇ ਇਹ ਪੂਰਾ। ਜੇ ਤੁਸੀਂ 8 ਵਜੇ ਦਾ ਟਾਈਮ ਦਵੋਗੇ ਤਾਂ ਇਹਨਾਂ ਨੇ 7 ਵਜੇ ਤੁਹਾਡੇ ਕੋਲ ਪਹੁੰਚ ਜਾਣਾ, ਇੱਕ ਘੰਟਾ ਐਡਵਾਂਸ। ਸਾਈਕਲ ਚੱਕਣਗੇ ਇਹਨਾਂ ਨੇ, ਸਾਈਕਲ ਚੱਕ ਕੇ ਹਾਂ।
ਭਾਂਡੇ ਨੇ ਰੱਖ ਲੈਣੇ ਨੇ। ਕੈਲੀਅਰ ਤੇ ਤੇ ਖੁਰਚਣੇ ਖੁਰਚਣੇ ਲੈ ਕੇ ਸਾਰਾ ਕੁਝ। ਤੁਸੀਂ ਸਿਲੰਡਰ ਮੰਗਾ ਕੇ ਰੱਖਿਓ।
ਹਾਂਜੀ ਹਾਂ, ਬਸ।
ਸਿਲੰਡਰ ਤੁਹਾਡਾ ਆਪਣਾ ਹੋਊਗਾ।
ਬੁਕਿੰਗ ਜ਼ਰੂਰ ਕਰਿਓ ਜੀ। ਧੰਨਵਾਦ ਜੀ।